ਪਿੰਡ ਸ਼ੁਤਰਾਣਾ ਵਿਖੇ ਇੱਕ ਅ, ਘਰ ਵਿੱਚ ਅ, ਚੋਰਾਂ ਨੇ ਹੱਥ ਸਾਫ਼ ਕੀਤੇ। ਸ਼ੁਤਰਾਣਾ ਦੇ ਤੁੱਗੋਪੱਤੀ ਤੇ ਰਹਿਣ ਵਾਲੇ ਜਿਹੜੇ ਕਿ ਘਰ ਪਰਿਵਾਰ ਦੇ ਅ, ਵਿਅਕਤੀਆਂ ਨੇ ਦੱਸਿਆ ਹੈ ਕਿ ਘਰ ਵਿੱਚ ਜਿਹੜਾ ਦਿਨ ਸਮੇਂ ਅ, ਰੱਖਿਆ ਸਮਾਨ ਅਤੇ ਨਗਦੀ ਵੀ ਜਿਹੜੇ ਚੋਰ ਚੱਕ ਕੇ ਲੈ ਗਏ ਹਨ, ਜਿੱਥੇ ਸਮਾਨ ਦੇ ਨਾਲ ਨਾਲ ਸੋਨੇ ਦੇ ਗਹਿਣੇ ਔਰ ਚਾਂਦੀ ਦੇ ਵੀ ਨਾਲ ਅ, ਲ- ਲੈ ਕੇ ਚਲੇ ਗਏ ਹਨ। ਉਹਨਾਂ ਦੱਸਿਆ ਕਿ ਸਾਡੇ ਹੀ ਗੁਆਂਢ ਦੇ ਵਿੱਚ ਰਹਿਣ ਵਾਲਾ ਇੱਕ ਨਸ਼ੇੜੀ ਅ, ਵਿਅਕਤੀ ਹੈ ਜਿਹੜਾ ਕਿ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਹਨਾਂ ਵੱਲੋਂ ਪੁਲਿਸ ਕੋਲ ਕੰਪਲੇਂਟ ਅ, ਕਰਕੇ ਉਸ ਸੰਬੰਧੀ ਅ, ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਵੀ ਅੱਗੇ ਅ, ਕਾਰਵਾਈ ਕੀਤੀ ਗਈ ਹੈ। ਪੁਲਿਸ ਨੇ ਅ, ਕਾਬੂ ਕਰਕੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਇਹ ਜਿਹੜਾ ਕਿ ਮਾਮਲਾ ਸੁਲਝਾਇਆ ਜਾਵੇਗਾ ਜਾਂ ਇਹ ਇਹਨਾਂ ਦਾ ਜਿਹੜੇ ਘਰ ਪਰਿਵਾਰ ਦਾ ਨੁਕਸਾਨ ਹੋਇਆ ਉਹਦਾ ਕਿਸ ਤਰ੍ਹਾਂ ਭਰਪਾਈ ਹੋਵੇਗੀ। ਅਸੀਂ ਗੱਲ ਕਰਾਂਗੇ ਘਰ ਪਰਿਵਾਰ ਦੇ ਜਿਹੜੇ ਨੇ ਇਹਨਾਂ ਨਾਲ ਵੀ ਕਿਸ ਤਰ੍ਹਾਂ ਦੀ ਕੀ ਕੁਛ ਇਹਨਾਂ ਦੇ ਘਰ ਵਿੱਚੋਂ ਚੋਰੀ ਹੋਇਆ ਹੈ ਔਰ ਕਿੰਨੇ ਅਹ, ਸਮੇਂ ਚੋਰੀ ਹੋਈ ਹੈ ਔਰ ਕਿੱਥੋਂ ਕਿੱਥੋਂ ਅਹ, ਕੀ ਸਮਾਨ ਚੱਕਿਆ ਗਿਆ ਹੈ।
ਸ਼ਰਮਾ ਟੋਲ ਦੀਆਂ ਅਮਲੀ ਬੁਲਾਉਂਦਾ ਇੱਥੇ ਪਿੰਡ ਘਰ ਦੇ ਵਿੱਚ।
ਪਟਿਆਲਾ ਅਤੇ ਸਾਡੇ ਘਰ ਚੋਰੀ ਹੋਈ ਹੈ, ਸਾਹਮਣੇ ਘਰ ਹੈ ਜੀ ਪ੍ਰਿੰਸ ਦਾ, ਅਤੇ ਤੀਹ ਹਜ਼ਾਰ ਰੁਪਇਆ ਸੀ, ਨਾਲੇ ਸੋਨਾ ਸੀ, ਨਾਲੇ ਚਾਂਦੀ ਸੀ। ਮੈਂ ਨਾਮ ਮੇਰਾ ਹਰਜੀਤ ਹੈ ਜੀ, ਮੇਰੀ ਵਾਈਫ ਦਾ ਨਾਮ ਰਿੰਪੀ।
ਮਨ ਕਰੇ ਹੁਣ ਅੰਦਰ ਵੜ ਕੇ ਜਵਾਕਾਂ ਨੂੰ ਕਿਰਚ ਮਾਰ ਜੇ, ਅਸੀਂ ਹੁਣ ਕਿੱਥੋਂ ਲੱਭਾਂਗੇ ਜਵਾਕ ਹੈਂ? ਵੀ ਪੈਸੇ ਵੀ ਪੁਲਿਸ ਵਾਲੇ ਲੈ ਗਏ ਨੇ ਵੇ ਲਾਲੇ।
ਜਿਹੜੇ ਉਹਨਾਂ ਦੇ ਘਰੋਂ ਨਿਕਲੇ ਨੇ ਨਾ ਪੈਸੇ, ਪੁਲਿਸ ਵਾਲੇ ਲੈ ਗਏ ਨੇ।
ਸਗੋਂ ਜਵਾਕਾਂ ਨੂੰ ਕਹਿੰਦੇ ਨੇ ਵੀ ਜੀ ਜਦ- ਜਦੋਂ ਮੈਂ ਛੁੱਟ ਕੇ ਆਇਆ ਨਾ, ਮੈਂ ਤੁਹਾਨੂੰ ਵੀ ਕਿਰਚ ਮਾਰ ਕੇ ਮਾਰ ਦਾਂਗਾ। ਅੱਗੇ ਵੀ ਐਵੇਂ ਸਾਰੇ ਅ, ਵੀ ਗਲੀ 'ਚ ਫਿਰਦਾ ਰਹਿੰਦੇ ਕਿਰਚ ਲੈ ਕੇ। ਸਾਨੂੰ ਖਤਰਾ ਹੀ ਏ। ਹਾਂ, ਸਾਨੂੰ ਉਹਦੇ ਤੋਂ ਖਤਰਾ ਏ। ਉਹਦੇ ਤੇ ਕਾਰਵਾਈ ਹੋ ਜਾਏ, ਉਹਦੇ ਮਾਵਾਂ ਤੇ ਹੀ ਹੋਈ ਜਾਏ। ਦੋ ਇੱਕ ਵੀ ਇੱਕ ਮਾਂ ਨੇ ਜੰਮਿਆ, ਹੋਰ ਨੇ ਪਾਲਿਆ, ਤੇ ਐਵੇਂ ਲਾ ਲੈ ਸਾਨੂੰ ਖਤਰਾ ਦੋਵਾਂ ਦਾ ਹੱਥ ਵਿੱਚ।
ਦੋਨਾਂ ਦਾ ਹੱਥ ਵਿੱਚ ਹੀ ਹੈ।
ਹਾਂ।
ਹਾਂਜੀ, ਵਿੱਚ ਹੀ ਹੈ।
ਨਹੀਂ, ਜਦੋਂ ਹੁਣ ਅਸੀਂ ਆਪਾਂ ਹੁਣ ਆਪਣਾ ਜਵਾਕ ਚੋਰੀ ਕਰਕੇ ਆਏਗਾ, ਘਰੇ ਆਏਗਾ ਨਾ, ਹੁਣ ਆਪਾਂ ਨੂੰ ਤਾਂ ਪਤਾ ਹੀ ਹੋਏਗਾ ਹੈ ਵੀ ਚੋਰੀ ਕਰਕੇ ਲੈ ਆਏ। ਫਿਰ ਹੋਰ ਮੈਂ ਜਾ ਕੇ ਹੋਰਾਂ ਨੂੰ ਮੈਂ ਟੂੰਬਾਂ ਦੇ ਦਾਂ ਵੀ ਆਹ ਟੂੰਬਾਂ ਨੇ, ਤੇ ਹੋਰ ਟੂੰਬਾਂ ਕਿੱਥੇ ਗਈਆਂ ਨੇ ਹੈਂ? ਉਹਨਾਂ ਤੇ ਕੋਈ ਕਾਰਵਾਈ ਨਹੀਂ ਆਉਂਦੀ, ਸਗੋਂ ਪੁਲਿਸ ਵਾਲੇ ਛੱਡ ਦਿੰਦੇ ਨੇ। ਪੁਲਿਸ ਵਾਲਿਆਂ ਦਾ ਹੱਥ।
ਸੀ ਫਿਰ।
ਠੀਕ ਹੈ, ਤੇ ਮੌਕੇ ਤੇ ਪ੍ਰਸ਼ਾਸਨ ਇੱਥੇ ਪਹੁੰਚਿਆ ਸੀਗਾ?
ਹਾਂਜੀ, ਸਾਰੇ ਜਣੇ ਇਕੱਠੇ ਹੋਏ, ਫਿਰ ਉਹਨੂੰ ਫੜਿਆ ਜੀ ਥੱਲੇ।
ਅੱਛਾ।
ਲੰਬਾ ਪਾ ਕੇ ਫਿਰ ਉਹ ਪੁਲਿਸ ਵਾਲੇ ਆਏ ਸੀ ਜੀ, ਤਾਂ ਫਿਰ ਉਹਨੂੰ ਅਸੀਂ ਫੜਾਇਆ ਜੀ, ਸਮਾਨ ਕੱਢਿਆ ਅੱਧਾ ਜੀ ਚ- ਚਾਂਦੀ ਦਾ ਸੀ, ਬਾਕੀ ਤਾਂ ਦਿੱਤਾ ਨਹੀਂ ਜੀ ਉਹਨੇ।
ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ?
ਕਹਿੰਦੇ ਨੇ ਕਾਰਵਾਈ ਕਾਰਵਾਈ ਕਰਾਂਗੇ।
ਰੋਜ਼ ਦੇ ਲਾਰੇ ਲਾ ਰਹੇ ਨੇ ਜੀ।
ਕੀ ਕਹਿੰਦੇ?
ਕਹਿੰਦੇ ਨੇ ਅੱਜ ਕਾਰਵਾਈ ਕਰਾਂਗੇ ਜਾਂ ਕੱਲ੍ਹ ਕਰਾਂਗੇ, ਦੋ ਤਿੰਨ ਦਿਨ ਬਾਅਦ ਫਿਰ ਤੁਹਾਨੂੰ ਦੱਸਾਂਗੇ ਜੀ।
ਅੱਛਾ।
ਤੇ ਹੁਣ ਨਾ ਤਾਂ ਸਾਡੀ ਕੋਈ ਸੁਣਵਾਈ ਕਰ ਰਹੇ ਨੇ, ਨਾ ਉਹਦੇ ਉੱਤੇ ਕੋਈ ਕਾਰਵਾਈ ਕਰ ਰਹੇ ਨੇ, ਨਾ ਉਹਨੂੰ ਕੋਈ ਪੁੱਛ ਗਿੱਛ ਰਹੇ ਨੇ ਜੀ। ਸਾਨੂੰ ਝੂਠ ਤੋਂ ਝੂਠ ਮਾਰ ਰਹੇ ਨੇ ਜੀ। ਹੁਣ ਸਾਨੂੰ ਐਂ ਲੱਗਦਾ ਵੀ ਉਹਨਾਂ ਕੋਲ ਕੁਛ ਲੈ ਕੇ ਉਹ ਖਾ ਕੇ ਬੈਠੇ ਨੇ ਚੁੱਪ ਕਰਕੇ ਜੀ।
ਜਿਵੇਂ ਉਹ ਚੋਰ ਫੜਿਆ ਏ, ਉਹਨਾਂ ਕੋਲ ਅਹ, ਪ੍ਰਸ਼ਾਸਨ ਕੋਲ ਇਸ ਟਾਈਮ ਹੈਗਾ ਜਾਂ ਫਿਰ ਛੱਡਤਾ ਜੀ ਉਹ?
ਹੁਣ ਸਾਨੂੰ ਨਹੀਂ ਪਤਾ ਹੈਗਾ ਜੀ। ਕਦੇ ਤਾਂ ਕਹਿ ਦਿੰਦੇ ਨੇ ਥਾਣੇ 'ਚ ਹੈ ਜੀ, ਜਦੋਂ ਅਸੀਂ ਪੁੱਛਦੇ ਹਾਂ ਤੇ ਜੀ ਮੁੰਡਾ ਉਹ ਬਾਹਰ ਵੀ ਕੱਢ ਦਿੰਦੇ ਨੇ, ਅੰਦਰ ਵੀ ਪਾ ਲੈਂਦੇ ਨੇ। ਹੁਣ ਸਾਨੂੰ ਕੀ ਪਤਾ ਉਹਦਾ ਜੀ ਸਿਸਟਮ।
ਕੀ ਮੰਗ ਕਰਦੇ ਹੋ ਤੁਸੀਂ ਮੰਗ?
ਹੁਣ ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ, ਗਰੀਬ ਬੰਦੇ ਹਾਂ, ਡੇਢ ਸੌ ਰੁਪਏ ਦਿਹਾੜੀ ਚੱਕਣ ਵਾਲੇ ਜੀ ਹੈਂ, ਵੀ ਸਾਨੂੰ ਇਨਸਾਫ ਮਿਲੇ ਜਾਂ ਸਾਨੂੰ ਸ- ਸਾਡਾ ਸਮਾਨ ਮਿਲ ਜੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਜੀ। ਬਾਕੀ ਦੀ
ਦਾ ਸਮਾਨ ਲੱਗਦਾ ਤੁਹਾਡਾ ਸਾਰਾ ਜਿਹੜਾ ਟੋਟਲ?
ਟੋਟਲ ਹੁਣ ਲੱਖ ਡੇਢ ਦਾ ਤਾਂ ਹੋਣਾ ਸਰ ਜੀ। ਹੁਣ ਸੋਨੇ ਦਾ ਤੁਸੀਂ ਦੇਖਦੇ ਹੋ ਕੀ ਰੇਟ ਹੋਰ ਪਹੁੰਚ ਚੁੱਕਿਆ ਜੀ।
ਅੱਛਾ।
ਤੇ ਹੁਣ ਸਾਡਾ ਵੀ ਇਹੀ ਮੰਗ ਹੈ ਵੀ ਸਾਨੂੰ ਗਰੀਬ ਬੰਦੇ ਨੂੰ ਸਾਨੂੰ ਇਨਸਾਫ ਮਿਲਿਆ ਜਾਵੇ ਵੀ ਹੋਰ ਸਾਨੂੰ ਕੁਛ ਨਹੀਂ ਚਾਹੀਦਾ ਜੀ। ਪੁਲਿਸ ਵਾਲੇ ਕਾਰਵਾਈ ਨਹੀਂ ਕਰ ਰਹੇ ਬਿਲਕੁਲ ਵੀ, ਇੱਕ ਰੁਪਏ ਦੀ ਵੀ ਜੀ। ਵੀ ਸਾਨੂੰ ਪੁਲਿਸ ਵਾਲਿਆਂ ਦੇ ਪੂਰਾ ਸ਼ੱਕ ਹੈ ਜੀ, ਇਹ ਉਹਨਾਂ ਇਹਦੇ ਨਾਲ ਮਿਲ ਚੁੱਕੇ ਨੇ ਜੀ। ਜਦੋਂ ਵੀ ਅਸੀਂ ਜਾਂਦੇ ਹਾਂ, ਸਾਨੂੰ ਝੂਠਾ ਲਾਰਾ ਲਾ ਦਿੰਦੇ ਨੇ ਜੀ, ਕੱਲ੍ਹ ਨੂੰ ਆਇਆ ਜੇ, ਪਰਸੋਂ ਨੂੰ ਆਇਆ ਜੇ। ਇਹ ਚੋਰ ਹੈ, ਚੋਰ ਦੇ ਉੱਤੇ ਕਾਰਵਾਈ ਕਰਨਗੇ ਤਾਂ ਹੀ ਪਤਾ ਲੱਗੂ।
ਹੋ ਗਏ ਚੋਰੀ ਹੋਈ ਨੂੰ?
ਅੱਜ ਤਿੰਨ ਦਿਨ ਹੋ ਗਏ ਜੀ।
ਅੱਛਾ, ਤੇ ਕੋਈ ਕਾਰਵਾਈ ਹਾਲੇ?
ਕੋਈ ਨਹੀਂ ਕਾਰਵਾਈ ਉਹਦੇ ਹੋ ਰਹੀ ਜੀ।
ਸਗੋਂ ਗਲਤ ਬੋਲਦੇ ਨੇ।
ਤੇ ਅਸੀਂ ਪੁੱਛਦੇ ਹਾਂ ਵੀ
ਕੀ ਨਾਮ ਆਪਣਾ?
ਮਲਕੀਤ ਕੌਰ।
ਅੱਛਾ, ਕੀ ਮਤਲਬ ਪ੍ਰਸ਼ਾ- ਪ੍ਰਸ਼ਾਸਨ ਕੀ ਬੋਲਦਾ ਹੈ?
ਅਸੀਂ ਐਵੇਂ ਲਾਲ ਕਹਿੰਦੇ ਵੀ ਇਹ ਐਵੇਂ ਲਾਲ ਵੀ ਸਾਡੇ ਜਵਾਕਾਂ ਨੂੰ ਵੀ ਵੀ ਡਰ ਹੈ, ਖਤਰਾ ਹੈ ਵੀ ਹੁਣ ਅੱਗੇ ਵੀ ਮੇਰੀ ਮੰਮੀ ਨੂੰ ਇੱਥੋਂ ਘੜੀਸ ਕੇ ਕਿੰਨਾ ਕੁੱਟਿਆ ਸੀ ਉਹਨੇ।
ਅੱਛਾ, ਕੀ ਨਾਂ ਹੈ ਉਹਦਾ ਚੋਰ ਦਾ ਜੋ ਜਿਹਨੇ ਚੋਰੀ ਕੀਤੀ ਹੈ ਇੱਥੇ?
ਪ੍ਰਿੰਸ ਹੈ।
ਪ੍ਰਿੰਸ।
ਹਾਂ।
ਉਹ ਪਹਿਲਾਂ ਵੀ ਇਹੋ ਜਿਹਾ ਕੰਮ ਕਰਦਾ?
ਪਹਿਲਾਂ ਵੀ ਐਵੇਂ ਮੇਰੇ ਇੱਥੋਂ ਅਸੀਂ ਕੋਈ ਨਹੀਂ ਸੀ ਘਰੇ, ਮੇਰੀ ਮੰਮੀ ਘਰੇ ਸੀ, ਉਹਨੂੰ ਕੁੱਟ ਮਾਰ ਕੇ ਉਹ ਐਵੇਂ ਲਾਲ ਵੀ ਸਾਡੇ ਘਰੋਂ ਵੀ ਚੁੱਕ ਕੇ ਲੈ ਗਿਆ ਸੀ ਕੁਛ, ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਵੀ ਕਈ ਵਾਰ ਉਹ ਚੁੱਕਿਆ ਜਾਂ
ਹਾਂ, ਚੱਕਿਆ ਹੈ। ਫਿਰ ਪੁਲਿਸ ਨੇ ਨਾ ਸਾਡੀ ਸੁਣਾਈ, ਸਗੋਂ ਨਾ ਅ, ਵੀ ਉਹ ਇੱਥੇ ਸ- ਗਲਤ ਬੋਲ ਕੇ ਜਾਂਦੇ ਨੇ ਸਾਨੂੰ ਵੀ ਤੁਹਾਨੂੰ ਵੀ ਤੁਹਾਡੀ ਵੀ ਕਾਰਵਾਈ ਹੈਗੀ ਉਹਨਾਂ ਦੀ ਵੀ, ਵੀ ਸਾਡੀ ਚੋਰੀ ਵੀ ਸਾਡੀ ਹੋਈ ਹੈ, ਸ- ਗਲਤ ਵੀ ਸਾਨੂੰ ਬੋਲਦੇ ਨੇ ਵੀ ਤੁਹਾਨੂੰ ਅਸੀਂ ਚੱਕਾਂਗੇ, ਫਲਾਣ ਕਰਾਂਗੇ, ਨਹੀਂ ਤੇ ਕਿ ਤੁਸੀਂ ਵੀ ਅ, ਸ- ਫੈਸਲਾ ਕਰ ਲਓ। ਸਾਡੀ ਕੋਈ ਸੁਣਾਈ ਨਹੀਂ ਆਉਂਦੀ, ਸਗੋਂ ਉਹਨਾਂ ਦੀ ਸੁਣਦੇ ਨੇ, ਸਾਡੀ ਨਹੀਂ ਸੁਣਦੇ। ਉਹ ਰਾ- ਲੈ ਜਾਂਦੇ ਨੇ ਦਿਨੇ, ਰਾਤ ਨੂੰ ਛੱਡ ਦਿੰਦੇ ਨੇ। ਵੀ ਸਗੋਂ ਮੁੰਡਿਆਂ ਨੂੰ ਕਹਿੰਦੇ ਨੇ ਵੀ ਸ- ਉਹਦੇ ਤੇ ਕਾਰਵਾਈ ਹੋਈ ਜਾਈ ਵੀ ਐਵੇਂ ਸਾਡੇ ਸਾਰੇ ਵਿਹੜੇ ਨੂੰ ਖਤਰਾ ਹੈ ਸਾਨੂੰ ਵੀ ਹੁਣ।
ਚਾਹੁੰਦੇ ਹੋ ਤੁਸੀਂ ਫਿਰ ਹੁਣ?
ਪਿੰਡ ਸ਼ੁਤਰਾਣਾ ਵਿਖੇ ਇੱਕ ਘਰ ਦੇ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਅਸੀਂ ਗੱਲ ਕਰਦੇ ਘਰ ਪਰਿਵਾਰ ਵਾਲਿਆਂ ਨਾਲ, ਕਿਸ ਤਰ੍ਹਾਂ ਦਾ ਮਾਜਰਾ ਸੀਗਾ ਔਰ ਕੀ ਗੱਲਬਾਤ ਹੋਈ ਹੈ ਇਹ ਜਿਹੜੀ ਕਿ ਕਿੰਨੀ ਕੁ ਚੋਰੀ ਹੋਈ ਆ ਔਰ ਜਿਹੜਾ ਅੱਜ ਦਾ ਮੈਟਰ। ਕੀ ਨਾਂ ਜੀ ਤੁਹਾਡਾ?
ਰਿੰਪੀ।
ਕੀ ਗੱਲਬਾਤ ਹੋਈ?
ਸਾਡੇ ਘਰੋਂ ਸਰ ਚੋਰੀ ਹੋ ਗਈ ਆ।
ਕੀ ਕੁਛ?
ਵਾਲ ਵਾਲੀਆਂ ਸੀ ਤੇਤੀ ਚੌਂਤੀ ਹਜ਼ਾਰ ਰੁਪਏ ਦੀਆਂ ਤੇ ਇੱਕ ਵੀ ਤਿੰਨ ਚਾਰ ਹਜ਼ਾਰ ਰੁਪਏ ਦੀਆਂ, ਤੇ ਤੀਹ ਚਾਲੀ ਹਜ਼ਾਰ ਰੁਪਇਆ ਸੀ। ਅਸੀਂ ਕਮੇਟੀ ਕਢਾਈ ਸੀ ਤੇ ਵੀ ਉਹਨਾਂ ਨੇ ਚਾਂਦੀ ਦਾ ਸਮਾਨ ਤਾਂ ਦੇਤਾ, ਸੋਨੇ ਦਾ ਨਹੀਂ ਦੇ ਰਹੇ ਉਹ। ਜਦੋਂ ਮੇਰੇ ਭਰਾ ਆਇਆ ਵੀ ਉਹਨੂੰ ਵੀ ਫੜਨ ਵਾਸਤੇ ਤੇ ਉਹਨੇ ਕਿਰਚ ਮਾਰਨ ਦੀ ਕੋਸ਼ਿਸ਼ ਕਰੀ, ਇਹ ਫਿਰ ਉਰੇ ਹੋ ਗਏ। ਜਵਾਕ ਨੇ, ਹਾਲੇ ਤਾਂ ਇਹਨਾਂ ਦੀ ਉਮਰ ਹੀ ਨਹੀਂ ਹੈਗੀ ਕੁਛ ਵੀ, ਤੇ ਉਹ- ਉਹਦੀ ਮਾਂ ਕੋਲ ਹੈ ਵੀ ਹੋਰ ਸੋਨਾ ਜਿਹੜਾ, ਉਹਦੀ ਮਾਂ ਦਾ ਹੱਥ ਵੀ ਵਿੱਚ ਹੈ ਮੁੰਡੇ ਦੇ, ਚੋਰ ਦੇ।
ਕਿੱਥੋਂ ਦੇ ਆ ਉਹ ਚੋਰ?
ਚੋਰ ਵੀ ਉਰੇ ਦੇ ਹੀ ਆ, ਸਤਰਾਣੇ ਦਾ ਹੀ ਆ।
ਹਾਂਜੀ, ਪੁਲਿਸ ਵਾਲੇ ਕੋਈ ਸੁਣਾਈ ਨਹੀਂ ਕਰ ਰਹੇ।
ਥਾਣੇ ਲੈ ਗਏ ਸੀਗੇ?
ਹਾਂਜੀ।
ਕੀ ਨਾਮ ਤੁਹਾਡਾ, ਕੀ
ਹਰਜੀਤ ਸਿੰਘ ਸੀ। ਅਸੀਂ ਮੁੰਜੀ ਲਾਣ ਗਏ ਸੀ, ਸਾਨੂੰ ਫਿਰ ਮੇਰੇ ਸਾਲੇ ਦਾ ਫੋਨ ਆਇਆ ਸਰ ਵਿੱਚ ਆਪਣੇ ਘਰੇ ਚੋਰੀ ਹੋ ਗਈ, ਫਿਰ ਅਸੀਂ ਆਏ ਹਾਂ ਜੀ। ਉਸ ਤੋਂ ਬਾਅਦ 'ਚ ਅਸੀਂ ਫਿਰ ਪੁਲਿਸ ਵਾਲਿਆਂ ਕੋਲ ਗਏ ਰਿਪੋਰਟ ਕਰਾਉਣ, ਉਹ ਵੀ ਨਾਲ ਆਏ ਨੇ, ਫਿਰ ਉਹਨੇ ਚੋਰ ਨੂੰ ਫੜ ਕੇ ਲੈ ਕੇ ਗਏ ਨੇ ਜੀ।
ਕੀ ਕੁਛ ਸਮਾਨ ਦੀ ਚੋਰੀ ਕੀਤੀ ਗਈ ਹੈ ਤੁਹਾਡੇ?
ਸੋਨਾ ਸੀ। ਨਹੀਂ ਹੋਇਆ, ਨਹੀਂ ਹੋਇਆ ਜੀ। ਚਾਂਦੀ ਦਾ ਹੋਇਆ ਜੀ ਥੋੜ੍ਹਾ ਬਹੁਤ, ਸੋਨੇ ਦਾ ਨਹੀਂ ਹੋਇਆ ਤੇ ਤੀਹ ਹਜ਼ਾਰ ਰੁਪਇਆ ਨਹੀਂ ਹੋਇਆ ਜੀ।
ਅੱਛਾ।
ਪੁਲਿਸ ਨੇ ਛੱਡਤਾ ਬੰਦਾ?
ਹਾਂਜੀ।
ਛੱਡਤਾ ਜੀ ਬੰਦਾ, ਛੱਡਤਾ ਜੀ।
ਕਹਿਣਾ ਚਾਹੋਗੇ ਤੁਸੀਂ?
ਮੰਗ ਕੀ ਕਰਦੇ ਹੋ?
ਮੰਗ ਵੀ ਸਾਡੀ ਚੀਜ਼ ਮਿ- ਮੁੱਲ ਜੀ ਵਾਪਸ, ਪੈਸੇ ਤੇ ਸੋਨਾ।
ਤੇ ਜੋ ਦੋਸ਼ੀ ਫੜਿਆ ਗਿਆ ਉਹਦੇ ਉੱਤੇ ਕੋਈ ਕਾਰਵਾਈ?
ਕਰਾਂਗੇ ਜੀ, ਕਾਰਵਾਈ ਕਰਾਂਗੇ ਜੀ। ਅੱਜ
ਉਹਨੂੰ ਪਿੰਡ ਚੋਂ ਹੀ- ਇੱਥੋਂ ਹੀ ਕੱਢਣਾ, ਗਵਾਂਢੀ ਚੋਂ ਹੀ ਕੱਢਣਾ।
ਅੱਛਾ।
ਹਾਂਜੀ, ਸਮੈਕੀ ਆ, ਸਾਡੇ ਜਵਾਕਾਂ ਨੂੰ ਵੀ ਖਤਰਾ ਹੈ, ਨਾਲੇ ਗੰਦੀ ਨਿਗਾਹ ਰੱਖਦਾ ਹਰੇਕ ਦੇ ਉੱਪਰ ਹੀ, ਰੱਜ ਕੇ ਜਦੋਂ ਸਮੈਕ ਨਾਲ ਆਂਦਾ ਤਾਂ।
ਬਾਕੀ ਉਹਨੇ ਧਮਕੀ ਦਿੱਤੀ ਆ ਸਰ ਵੀ ਜਦੋਂ ਮੈਂ ਬਾਹਰੇ ਆ ਗਿਆ ਫਿਰ ਤੁਹਾਨੂੰ ਤਲਵਾਰਾਂ ਨਾਲ ਵੱਢਾਂਗਾ, ਮੇਰੇ ਸਾਲੇ ਨੂੰ ਕਹਿ ਰਿਹਾ ਸੀ।
ਨਾਲੇ ਵੀਰੇ ਨੇ ਕੈਮਰੇ ਲਵਾਏ ਨੇ, ਉਹਨਾਂ ਨੂੰ ਕਹਿੰਦਾ ਕੈਮਰੇ ਕਿਉਂ ਲਵਾਏ ਨੇ ਗਲੀ ਗਵਾਂਢ ਵਿੱਚ ਤੁਸੀਂ ਬਈ?
ਕੀ ਉਹਨੇ ਪਹਿਲਾਂ ਵੀ ਕਈ ਵਾਰ ਐ- ਮਤਲਬ ਹਜੇ ਕੋਈ ਵਾਰਦਾਤ ਜਾਂ ਚੋਰੀਆਂ ਕੀਤੀਆਂ?
ਹਾਂਜੀ, ਬਹੁਤ ਵਾਰ, ਛੋਟੇ ਲਾ ਤੋਂ ਹੀ ਉਹ ਚੋਰ ਹੀ ਆ।
ਅੱਛਾ।
ਉਹਦੀ ਮੰਮੀ ਦਾ ਹੱਥ ਵਿੱਚ ਹੁੰਦਾ ਹੈ।
ਨਸ਼ਾ ਵੀ ਕਰਦਾ ਹੈ?
ਹਾਂਜੀ, ਸਮੈਕ ਵੀ, ਗੋਲੀਆਂ, ਐਲਪ੍ਰੈਸ, ਟਰਮਾਟੋਲ ਵਗੈਰਾ ਸਾਰਾ ਨਸ਼ਾ ਕਰਦਾ ਉਹ, ਟੀਕਾ ਲਾਉਂਦੇ ਨੇ ਨਾਲੇ।
ਵੀ ਨਸ਼ਾ ਕਰਕੇ ਹੀ ਉਹ ਚੋਰੀਆਂ ਵਗੈਰਾ ਤਾਂ?
ਹਾਂਜੀ।
ਨਸ਼ਾ ਕਰਕੇ ਚੋਰੀ ਕਰੀ ਜੀ ਉਹਨੇ, ਨਸ਼ਾ ਕਰਕੇ ਚੋ- ਚੋਰੀ ਕਰੀ ਹੈ ਫਿਰ।
ਖੁਦ ਕਿਹਾ ਹੈ ਵੀ ਮੈਂ ਨਸ਼ਾ ਕਰਕੇ ਚੋਰੀ
ਹਾਂਜੀ, ਉਹਨੇ ਖੁਦ ਕਿਹਾ ਹੀ ਨਸ਼ਾ ਨਸ਼ਾ ਕਰਕੇ ਚੋਰੀ ਕਰੀ ਹੈ, ਕਹਿੰਦਾ ਮੈਂ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ।
ਉਹਦੀ ਮਾਂ ਨਾਲੇ ਚਾਂਦੀ ਦੀਆਂ ਚੀਜ਼ਾਂ ਤਾਂ ਦੇ ਗਈ ਹੈ ਕੱਢ ਕੇ, ਤੇ ਸੋਨੇ ਦੀਆਂ ਨਹੀਂ ਦੇ ਰਹੇ, ਉਹ ਪੈਸੇ ਵੀ ਨਹੀਂ ਦੇ ਰਹੇ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ?
ਅਸੀਂ ਕਹਿੰਦੇ ਆ ਵੀ ਉੱਤੇ ਕਾਰਵਾਈ ਕੀਤੀ ਜਾਵੇ, ਇਨਸਾਫ ਮਿਲੇ, ਸਾਡੀ ਟੁੰਬਾਂ ਵਗੈਰਾ ਤੇ ਉਹ ਸ- ਸੋਨਾ ਮਿਲਿਆ ਜਾਵੇ ਤੇ ਉਹ ਪੈਸੇ ਮਿਲੇ ਜਾਣ ਸਾਨੂੰ।
ਜਿਸ ਬੱਚੇ ਨੇ ਮੌਕੇ ਤੇ ਆ ਕੇ ਫੜਿਆ ਸੀ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਮਾਜਰਾ ਸੀਗਾ ਔਰ ਕੀ ਗੱਲਬਾਤ ਹੋਈ ਸੀਗੀ। ਇਹ ਤੁਸੀਂ ਮੌਕੇ ਤੇ ਉਦੋਂ ਪਹੁੰਚ ਗਏ ਸੀ ਜਦੋਂ ਚੋਰੀ ਕਰਨ ਵਾਲਾ ਆਇਆ ਸੀ?
ਹਾਂਜੀ ਜੀ, ਅਸੀਂ ਜਦੋਂ ਫੜਨ ਮੰਨੂ ਜੀ।
ਅੱਛਾ, ਕੀ ਤੁਸੀਂ ਮਤਲਬ ਇੱਥੇ ਘਰ 'ਚ ਸੀ ਜਾਂ ਮੌਕੇ ਤੇ ਪਹੁੰਚੇ ਸੀ ਜਦੋਂ ਚੋਰੀ?
ਜੀ, ਮੌਕੇ ਤੇ ਪਹੁੰਚੇ ਜੀ, ਜਦੋਂ ਫੜਨ ਲੱਗਿਆ ਸਾਨੂੰ ਕਿਰਚ ਮਾਰੀ ਹੈ।
ਅੱਛਾ।
ਹਾਂਜੀ।
ਕੀ ਉਹ ਪਹਿਲਾਂ ਹੀ ਆਪਣੇ ਕੋਲ ਮਤਲਬ ਇਹ ਕਿਰਚ ਵਗੈਰਾ ਸਮਾਨ?
ਇੱਥੇ ਕਿਰਚ ਮਾਰੀ ਹੈ ਜੀ।
ਹਾਂ।
ਜਦੋਂ ਸਾਨੂੰ ਜਦੋਂ ਫੜਿਆ ਉਹਨੂੰ ਸਮਾਨ ਕੁੱਟਿਆ, ਫਿਰ ਵੀ ਸਾਨੂੰ ਕਹਿੰਦਾ ਤੁਹਾਨੂੰ ਬਾਹਰ ਆ ਕੇ ਤੁਹਾਨੂੰ ਵੱਢਾਂਗਾ ਮੈਂ।
ਕੁਹਾੜੀ ਮਾਰੀ।
ਤਮ ਤੇ ਕੁਹਾੜੀ ਮਾਰੀ ਹੈ ਜੀ।
ਅੱਛਾ।
ਹਾਂ।
ਮੈਨੂੰ ਆਖ ਜਲ।